ਸਾਨੂੰ ਉਹਨਾਂ ਨੇ ਆਪਣੇ ਪੁੱਤਰਾਂ ਨਾਲੋਂ ਵੱਧ ਪ੍ਰੇਮ ਦਿੱਤਾ, ਤੇ ਜੇ ਅਸੀਂ ਉਹਨੂੰ ਯਾਦ ਨਾ ਕਰੀਏ ਜਾਂ ਉਹਦੇ ਬਾਣੇ ਨੂੰ ਧਾਰਨ ਨਾ ਕਰੀਏ ਤੇ ਸਾਡਾ ਆਉਣਾ ਧਰੇਗਾ ਧਰਤੀ ਤੇ ਆਇਆ ਨਿਹਫਲ ਆ, ਸਾਡਾ ਜੀਵਨ ਨਰਕ ਤੋਂ ਵੀ ਭੈੜਾ। ਕਹਿੰਦੇ ਸਿੰਘ ਘਟ ਗਏ, ਮੈਂ ਕਿਹਾ ਸਿੰਘ ਘਟੇ ਕਿੱਥੇ ਨੇ? ਸਿੰਘ ਮਹਾਰਾਜ ਦੇ ਬਚਨ ਨੇ ਵੀ 96 ਕਰੋੜ ਖਾਲਸਾ ਹੋ ਜਾਣਾ।
ਹੂੰ
96 ਕਰੋੜ ਖਾਲਸਾ ਕਹਿੰਦੇ ਐ ਹੋਣਾ ਵੀ ਅਸੀਂ ਹਵਾ ਹੀ ਐਸੀ ਚਲਾਉਣੀ ਹੈ ਤੇ ਐ ਨੀਲਾ ਹੀ ਨੀਲਾ ਬਾਣਾ ਹੋ ਜਾਏ।
ਹੂੰ ਜੀ।
ਪਲ ਪਲ ਸਵਾਸ ਸਵਾਸ ਸਾਡੀ ਅਰਦਾਸ ਹੀ ਆ। ਜਦੋਂ ਅਰਦਾਸ ਕਰੋਗੇ ਸਤਿਗੁਰੂ ਹਾਜ਼ਰ ਨੇ, ਕਿਉਂਕਿ ਅਰਦਾਸ ਕਰਨੀ ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਾਹਿਬ ਤੇਰੀ ਵਡਿਆਈ ਨਾਉ ਨਾ ਜਾਣੇ ਮੇਰਾ। ਇੱਥੇ ਨਾਉ ਤਾਂ ਆਪਣਾ ਬਣਾਈ ਫਿਰਦੇ ਹਾਂ ਅਸੀਂ, ਰੌਲਾ ਤਾਂ ਇਹ ਰਹਿ ਗਿਆ ਨਾ।
ਹੂੰ ਜੀ।
ਜਦੋਂ ਅਸੀਂ ਆਪਣਾ ਆਪ ਹੀ ਜਿਤਾ ਲਿਆ ਵੀ ਮੈਂ ਕਰਦਾ, ਮੈਂ ਘਰ ਬਣਾ ਲਿਆ, ਮੈਂ ਮੇਰੇ ਬੱਚੇ ਨੇ, ਮੈਂ ਕਾਰੋਬਾਰ ਵੱਡਾ ਕਰ ਲਿਆ।
ਹੂੰ
ਉਹ ਜਿੱਥੇ ਤੂੰ ਤੂੰ ਆ ਗਿਆ ਨਾ, ਜਿੱਥੇ ਤੂੰ ਹੀ ਤੂੰ, ਮਹਾਰਾਜ ਸਰਬੰਸ ਵਾਰ ਕੇ ਨਹੀਂ ਉਹਨੇ ਕਿਹਾ ਵੀ ਮੈਂ ਵਾਰਿਆ।
ਹੂੰ
ਉਹ ਕਹਿੰਦਾ ਮੈਂ ਵੀ ਐਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਵਾਰ ਦੀਏ ਸੁਤ ਚਾਰ, ਚਾਰ ਮੂੰਹ ਤੋਂ ਕਿਹਾ ਹੋ ਜੀਵਤ ਕਈ ਹਜ਼ਾਰ।
ਹੂੰ ਕਈ ਹਜ਼ਾਰ। ਜੀ।
ਸਾਨੂੰ ਉਹਨਾਂ ਨੇ ਆਪਣੇ ਪੁੱਤਰਾਂ ਨਾਲੋਂ ਵੱਧ ਪ੍ਰੇਮ ਦਿੱਤਾ, ਤੇ ਜੇ ਅਸੀਂ ਉਹਨੂੰ ਯਾਦ ਨਾ ਕਰੀਏ ਜਾਂ ਉਹਦੇ ਬਾਣੇ ਨੂੰ ਧਾਰਨ ਨਾ ਕਰੀਏ ਤੇ ਸਾਡਾ ਆਉਣਾ ਧਰੇਗਾ ਧਰਤੀ ਤੇ ਆਇਆ ਨਿਹਫਲ ਆ, ਸਾਡਾ ਜੀਵਨ ਨਰਕ ਤੋਂ ਵੀ ਭੈੜਾ।
ਜੀ। ਅੱਛਾ, ਤੁਸੀਂ ਆਪਣੇ ਛੋਟੇ ਛੋਟੇ ਭੁਜੰਗੀਆਂ ਨੂੰ ਵੀ ਲੈ ਕੇ ਆਂਦਾ, ਉਹਦਾ ਵੀ ਇੱਕ ਸੀਨ ਸੀਗਾ ਬਹੁਤ ਸੋਹਣਾ।
ਹਾਂਜੀ ਹਾਂਜੀ ਹਾਂਜੀ, ਮੇਰੇ ਪੋਤੇ ਦਾ ਸੀਗਾ। ਹਾਂਜੀ, ਪੋਤਾ ਮੇਰਾ ਪੁੱਤਰ ਦਾ ਜੀ।
ਹਾਂਜੀ, ਥੋੜਾ ਜਿਹਾ ਉਹਦੇ ਬਾਰੇ ਦੱਸੋ, ਤੁਸੀਂ ਤਿਆਰ ਕੀਤਾ ਸੀ ਉਹਨੂੰ?
ਹਾਂਜੀ ਹਾਂਜੀ, ਵੈਸੇ ਤਾਂ ਅੰਦਰ ਤਿਆਰ ਤਾਂ ਸਦਾ ਹੀ ਤਿਆਰ ਨੇ।
ਹੂੰ
ਇਹਨਾਂ ਨੂੰ ਤਾਂ ਗੁੜ ਤੇ ਕਹਿੰਦੇ ਕਲਗੀਆਂ ਵਾਲੇ ਦੇ ਅੰਮ੍ਰਿਤ ਚੋਂ ਜਿਹੜੀ ਮਿਲੀ ਆ ਨਾ ਦਾਤ, ਇਹਨੂੰ ਕਹਿੰਦੇ ਪਰਖਣ ਦੀ ਲੋੜ ਨਹੀਂ, ਅੰਦਰ ਬਲੱਡ 'ਚ ਹੀ ਆ।
ਹਾਂ।
ਜਿਵੇਂ ਆਪਾਂ ਕਹਿੰਦੇ ਨਾ ਉਹ ਚੀਜ਼ ਹੁਣ ਕਹਿੰਦੇ ਆਮ ਲੋਕ ਕਹਿੰਦਾ ਲੈ ਵੀ ਇਹਦਾ ਪਿਓ ਆ ਕੰਮ ਕਰਦਾ ਸੀ ਵੀ ਪੁੱਤ ਨੇ ਤਾਂ ਕਰਨਾ ਸੀ।
ਹੂੰ
ਹੁਣ ਸਾਡੇ ਤਾਂ ਬਲੱਡ 'ਚ ਹੀ ਉਹੀ ਹੈ, ਜੰਗਜੂ ਕਰਤੱਵ ਨੇ, ਘੋੜ ਸਵਾਰੀਆਂ, ਸ਼ਾਸਤਰ ਵਿੱਦਿਆ ਹੈ ਜੀ, ਜੈਕਾਰੇ ਗਜਾਉਣੇ ਨੇ, ਬਾਣੀ ਪੜ੍ਹਨੀ ਆ, ਠੀਕ ਹੈ ਨਾ।
ਹੂੰ ਹੂੰ
ਤੇ ਆਪਸ ਵਿੱਚ ਅਭਿਆਸ ਵੀ ਉਹ ਕਰਨਾ। ਦੋ ਦਲ ਤਿਆਰ ਕਰਕੇ ਤੇ ਇੱਕ ਸਥਾਨ ਨਿਯੁਕਤ ਕਰ ਦਿੰਦੇ ਸੀਗੇ ਵੀ ਇਹਨੂੰ ਤੁਸੀਂ ਆਪਣੇ ਹਾਸਲ ਕਰਨਾ ਆਪਦੇ।
ਜੀ।
ਉਹ ਕਿਉਂ ਸੀ? ਕਿਉਂਕਿ ਤੁਰਕਾਂ ਨਾਲ ਤੇ ਪਹਾੜੀਆਂ ਨਾਲ ਸਾਡਾ ਚੱਲ ਰਿਹਾ ਸੀ ਯੁੱਧ ਉਦੋਂ, ਠੀਕ ਹੈ ਨਾ।
ਹਾਂ। ਹੂੰ
ਜਿਹੜਾ ਜ਼ੁਲਮ ਹੋ ਰਿਹਾ, ਜ਼ੁਲਮ ਨੂੰ ਰੋਕਣ ਦੀ ਖਾਤਰ ਉਹ ਸਾਡੇ ਇੱਕ ਤਿਆਰੀ ਕੀਤੀ ਜਾ ਰਹੀ ਸੀ। ਉਹ ਤਿਆਰੀ ਅੱਜ ਵੀ ਤਿਆਰੀ ਹੈ।
ਹੂੰ
ਅੱਜ ਵੀ ਮਹਿਸੂਸ ਕਰਦੇ ਹੁਣ ਕਿੰਨਾ ਦੇਖੋ ਕਿੰਨਾ ਮੈਂ ਕਹਿੰਦੇ ਸਿੰਘ ਘਟ ਗਏ, ਮੈਂ ਕਿਹਾ ਸਿੰਘ ਘਟੇ ਕਿੱਥੇ ਨੇ? ਸਿੰਘ ਮਹਾਰਾਜ ਦੇ ਬਚਨ ਨੇ ਵੀ 96 ਕਰੋੜ ਖਾਲਸਾ ਹੋ ਜਾਣਾ।
ਹੂੰ
96 ਕਰੋੜ ਖਾਲਸਾ ਕਹਿੰਦੇ ਐ ਹੋਣਾ ਵੀ ਅਸੀਂ ਹਵਾ ਹੀ ਐਸੀ ਚਲਾਉਣੀ ਹੈ ਤੇ ਐ ਨੀਲਾ ਹੀ ਨੀਲਾ ਬਾਣਾ ਹੋ ਜਾਏਗਾ।
ਹੂੰ
ਹੁਣ ਫਿਲਮ ਚੱਲੀ ਆ, ਫਿਲਮ ਦੇ ਵਿੱਚ ਕਿੰਨਾ ਪ੍ਰਭਾਵ ਪਿਆ।
ਹੂੰ
ਸਾਨੂੰ ਬਾਹਰਲੀਆਂ ਕੰਟਰੀਆਂ ਤੋਂ ਬਹੁਤ ਜਗ੍ਹਾ ਤੋਂ ਫੋਨ ਆਏ ਵੀ ਬਾਬਾ ਜੀ ਤੁਸੀਂ ਸ਼ਾਰਟ ਜਿਹਾ ਬਣਾ ਕੇ ਭੇਜੋ ਵੀ ਬੱਚੇ ਬਹੁਤ ਯਾਦ ਕਰਦੇ।
ਹਾਂ, ਅੱਛਾ।
ਉਹ ਕਿੱਡਾ ਅਸਰ ਪਿਆ।
ਕੀ ਕੀ ਸ਼ਾਰਟ ਬਣਾ ਕੇ ਭੇਜਦੇ ਹੁੰਦੇ ਹੋ ਫਿਰ ਕੀ?
ਵੀ ਅਸੀਂ ਜਿਵੇਂ ਭੇਜਦੇ ਹਾਂ, ਭਾਈ ਤੁਸੀਂ ਗੁਰੂ ਵਾਲੇ ਹੋ ਬਣੋ, ਉਹ ਜਿਹੜੇ ਸਾਹਿਬਜ਼ਾਦੇ ਤੁਹਾਡੇ ਉਹਨੇ ਸਾਡੇ ਲਈ ਵਾਰੇ ਨੇ ਨਾ, ਉਹ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਸਾਡੇ ਜੋ ਵੇਖਣਾ ਚਾਹੁੰਦੇ ਆ।
ਹਾਂ। ਹੂੰ ਹੂੰ।
ਤੁਸੀਂ ਉਹ ਰੂਪ ਧਾਰ ਕਰ ਲਓ ਤੇ ਜਦੋਂ ਉਹਦਾ ਥਾਪੜਾ ਲੈ ਲਓਗੇ ਫਿਰ ਤੁਹਾਨੂੰ ਕਮੀ ਨਹੀਂ ਆਉਣੀ ਕਿਸੇ ਦੀ।